ਬਾਰ ਐਸੋਸੀਏਸ਼ਨ ਹੈ, ਕੱਲ ਉਹਦੇ ਵਿੱਚ ਕੋਈ ਝਗੜਾ ਹੋਇਆ ਔਰ ਜਿਹੜਾ ਝਗੜਾ ਹੋਇਆ ਉਹਦੇ ਵਿੱਚ ਮੇਰੇ ਨਾਲ ਜੋ ਵਕੀਲ ਸਾਹਿਬ ਖੜੇ ਨੇ ਪ੍ਰਦੀਪ ਕੁਮਾਰ ਜੀ, ਇਹਨਾਂ ਦੀ ਅਸਿਸਟੈਂਟ ਜੂਨੀਅਰ, ਕੀ ਨਾਮ ਹੈ ਮੈਡਮ ਦਾ? ਸਿਮਰਨਪ੍ਰੀਤ ਕੌਰ ਜੀ ਦੇ ਨਾਲ ਅ, ਜਾਣੀ ਕਿ ਕਈ ਹੋਰ ਜਣਿਆਂ ਨੇ, ਸ਼ਰਾਰਤੀ ਲੋਕਾਂ ਨੇ, ਕਈਆਂ ਨੇ ਧੱਕਾ ਮੁੱਕੀ ਵੀ ਕੀਤੀ ਹੈ ਔਰ ਉਹਨਾਂ ਤੋਂ ਬਾਹਾਂ ਤੋਂ ਫੜ ਕੇ ਘੜੀਸਣ ਦੀ ਵੀ ਕੋਸ਼ਿਸ਼ ਕੀਤੀ ਔਰ ਕੱਪੜੇ ਤੱਕ ਪਾੜਤੇ। ਹੈ ਤੁਸੀਂ ਕਿਹਦਾ ਕੋਲ ਜੌਬ ਕਰ ਰਹੇ ਹੋ? ਅੱਛਾ, ਤੁਹਾਡੇ ਕੋਲ?
ਹਾਂਜੀ ਹਾਂਜੀ।
ਅੱਛਾ ਅੱਛਾ, ਆ ਜਾਓ ਉਹਦੇ ਨੂੰ, ਆ ਜਾਓ।
ਹਾਂਜੀ।
ਬੋਲੋ।
ਕਮਲ।
ਅੱਛਾ, ਤੁਹਾਡੇ ਕੋਲ ਐਜ਼ ਏ ਜੂਨੀਅਰ ਅਸਿਸਟੈਂਟ ਕੰਮ ਕਰ ਰਹੇ?
ਹਾਂਜੀ ਹਾਂਜੀ ਹਾਂਜੀ, ਲੋ ਕੰਪਲੀਟ ਹੈ ਸਰ ਇਹਨਾਂ ਦੀ।
ਅੱਛਾ, ਕੀ ਹੋਇਆ ਕੀ ਸੀਗਾ?
ਸਰ, ਮੈਂ ਸਰ ਲੁਧਿਆਣੇ ਤੋਂ ਆਰਡਰ ਲੈਣ, ਜੁਡੀਸ਼ੀਅਲ ਦਾ ਆਰਡਰ ਲੈਣ ਸੀਗੇ। ਸਰ, ਮੈਂ ਉੱਥੇ ਲੇਟ ਹੋ ਗਈ ਤੇ ਮੈਂ ਜਦ ਆ ਰਹੀ ਸੀ, ਸਰ, ਮੈਂ ਰਸਤੇ 'ਚ ਆਪਣੇ ਕੁਲੀਗ ਨੂੰ ਫੋਨ ਕਰਤਾ।
ਹੂੰ।
ਮੈਂ ਕਿਹਾ ਵੀ ਮੈਂ ਫਸ ਗਈ। ਮੈਂ ਕਿਹਾ ਵੀ ਇੱਕ ਹਨਾ ਤੂੰ ਸਰ ਵੀ ਕਾਲ ਹੈ ਕਿ ਵੀ ਉਹ ਜਾ ਰਹੇ ਨੇ, ਵੀ ਆਪਾਂ ਆਫਿਸ ਲੌਕ ਕਰਕੇ ਵੀ ਆਪਾਂ ਆ ਜਾਂਦੇ ਹਾਂ।
ਹੂੰ।
ਤੇ ਸਰ, ਇਹ ਮੈਨੂੰ ਲੈਣ ਆ ਗਏ, ਮੇਰੇ ਕਲੀਗ ਸੀਗੇ ਜੋ।
ਹੂੰ।
ਤੇ ਅਸੀਂ ਜਦ ਜਾ ਰਹੇ ਹਾਂ ਤਾਂ ਅਸੀਂ ਕੋਰਟ ਦੇ ਅੰਦਰ ਜਾ ਰਹੇ ਹਾਂ ਤਾਂ ਸਾਨੂੰ ਪਿੱਛੋਂ ਨਿਖਿਲ ਨਈਅਰ, ਉਹਨੇ ਕਹਿੰਦਾ ਰੁਕੋ, ਮਤਲਬ ਸਾਨੂੰ ਉਹਨੇ ਪਿੱਛੋਂ ਆਵਾਜ਼ ਮਾਰ ਕੇ ਰੋਕਿਆ। ਅਸੀਂ ਆਪਣਾ ਸਰ, ਇਹ ਇੱਥੇ ਐਡਵੋਕੇਟ ਨੇ।
ਇਹ ਨਿਖਿਲ ਨਈਅਰ ਕੌਣ ਹੈ? ਹੂੰ।
ਉਸ ਤੋਂ ਬਾਅਦ ਸਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਵੀ ਹਾਂਜੀ ਦੱਸੋ।
ਹੂੰ।
ਇਹਨੇ ਗਾਲ ਕੱਢੀ, ਗਾਲ ਕੱਢ ਕੇ ਕਹਿੰਦਾ, ਹਾਂਜੀ, ਮੈਂ ਕਹਿੰਦਾ ਹਾਂ ਤੂੰ ਹੋਣ ਕੇ ਮੈਂ ਆਪਣਾ ਮੈਨੂੰ ਮੈਂ ਕਿਹਾ ਇਹ ਕੀ ਮਤਲਬ?
ਨਿਖਿਲ ਨਈਅਰ।
ਕਹਿੰਦਾ ਤੂੰ ਕੀ ਕਰਦੀ ਸੀ? ਮੈਂ ਕਿਹਾ ਜਿਹੜੇ ਮੇਰੇ ਕਲੀਗ ਸੀਗੇ ਉਹਨਾਂ ਨੇ ਰੋਕਿਆ ਤਾਂ ਕਹਿੰਦੇ ਤੂੰ ਨਾ ਗਾਲਾਂ ਕੱਢਣ ਲੱਗ ਗਏ ਤੇ ਇਹ ਹੱਥੋਂ ਪਾਈ ਹੋ ਗਈ।
ਹੂੰ।
ਉਸ ਤੋਂ ਬਾਅਦ ਸਰ ਵਕੀਲ ਆ ਗਈ। ਸਰ, ਮੈਂ ਆਪਣੇ ਕੁਲੀਗ ਨੂੰ ਲੈ ਕੇ ਅਠਾਹਠ ਨੰਬਰ ਚੈਂਬਰ ਚਲ ਗਈ, ਜੋ ਪੁਲਿਸ ਵਾਲੇ ਸੀ। ਸਰ, ਉੱਥੇ ਗਏ। ਉਸ ਤੋਂ ਬਾਅਦ ਉੱਥੇ ਆ ਕੇ ਇਹ ਮਤਲਬ ਕਿ ਮੁੰਡਿਆਂ ਨੂੰ ਲੈ ਕੇ ਆ ਗਏ।
ਕੌਣ?
ਉਹ ਸਰ ਬਾਊਂਸਰ ਸੀਗੇ ਇਹਨੇ।
ਕੌਣ ਲੈ ਕੇ ਆ ਗਿਆ?
ਸਰ, ਇਹਨਾਂ ਨਿਖਿਲ ਨਈਅਰ ਨੇ, ਇਹ ਸਾਰੇ ਮਿਲ ਕੇ ਇਹਨਾਂ ਨੇ ਕਾਲਸ ਕੀਤੀਆਂ ਨੇ ਉੱਥੇ ਆ ਕੇ। ਉਸ ਤੋਂ ਬਾਅਦ ਜਿਹਦੇ ਵਿੱਚ ਅਣਪਛਾਤੇ ਵੀ ਸੀਗੇ ਤੇ ਵਿੱਚ ਐਡਵੋਕੇਟ ਵੀ ਸੀਗੇ।
ਹੂੰ।
ਤੇ ਉਹਨਾਂ ਨੇ ਸਰ ਮਤਲਬ ਕਿ ਮੈਂ ਸਰ ਦੇਖ ਕੇ ਕਹਿੰਦੇ ਕੁੱਟਣਾ ਹੈ, ਕੁੱਟਣਾ ਹੈ। ਸਰ, ਮੈਂ ਡਰ ਗਈ। ਸਰ, ਮੈਂ ਅੰਦਰੋਂ ਕੁੰਡਾ ਲਾ ਲਿਆ, ਮੈਂ ਅੰਦਰੋਂ ਕੁੰਡਾ ਲਾ। ਸਰ, ਫਿਰ ਇਹਨਾਂ ਨੇ, ਨਵੀਨ ਸ਼ਰਮੇ ਨੇ ਸਰ ਜਾਨੋਂ ਮਾਰਨ ਦੇ ਲਈ ਸਰ ਸ਼ੀਸ਼ਾ ਤੋੜਿਆ।
ਮਤਲਬ ਸ਼ੀਸ਼ਾ ਨਵੀਨ ਸ਼ਰਮਾ ਨੇ ਤੋੜਿਆ?
ਹਾਂਜੀ, ਨਵੀਨ ਸ਼ਰਮੇ ਨੇ ਸ਼ੀਸ਼ਾ ਤੋੜਤਾ ਤੇ ਸਰ ਉਸ ਤੋਂ ਬਾਅਦ।
ਅੱਛਾ।
ਜਿਹੜਾ ਖੰਨਾ ਸਿਵਲ ਹਸਪੀਟਲ ਪਹੁੰਚੇ।
ਅ, ਅੱਜ ਸਾਡੀ ਨੋਟਿਸ ਦੇ ਵਿੱਚ ਹੁਣੇ-ਹੁਣੇ ਇੱਕ ਕੇਸ ਆਇਆ ਕਿ ਖੰਨੇ ਦੀ ਜੋ ਬਾਰ ਐਸੋਸੀਏਸ਼ਨ ਹੈ, ਕੱਲ ਉਹਦੇ ਵਿੱਚ ਕੋਈ ਝਗੜਾ ਹੋਇਆ ਔਰ ਜਿਹੜਾ ਝਗੜਾ ਹੋਇਆ ਉਹਦੇ ਵਿੱਚ ਮੇਰੇ ਨਾਲ ਜੋ ਵਕੀਲ ਸਾਹਿਬ ਖੜੇ ਨੇ ਪ੍ਰਦੀਪ ਕੁਮਾਰ ਜੀ, ਇਹਨਾਂ ਦੀ ਅਸਿਸਟੈਂਟ ਜੂਨੀਅਰ, ਕੀ ਨਾਮ ਹੈ ਮੈਡਮ ਦਾ? ਸਿਮਰਨਪ੍ਰੀਤ ਕੌਰ ਜੀ ਦੇ ਨਾਲ ਅ, ਜਾਣੀ ਕਿ ਕਈ ਹੋਰ ਜਣਿਆਂ ਨੇ, ਸ਼ਰਾਰਤੀ ਲੋਕਾਂ ਨੇ, ਕਈਆਂ ਨੇ ਧੱਕਾ ਮੁੱਕੀ ਵੀ ਕੀਤੀ ਹੈ ਔਰ ਉਹਨਾਂ ਤੋਂ ਬਾਹਾਂ ਤੋਂ ਫੜ ਕੇ ਘੜੀਸਣ ਦੀ ਵੀ ਕੋਸ਼ਿਸ਼ ਕੀਤੀ ਔਰ ਕੱਪੜੇ ਤੱਕ ਪਾੜਤੇ, ਤੇ ਜਿਹੜਾ ਕਿ ਬਹੁਤ ਹੀ ਮੈਟਰ ਸੀਰੀਅਸ ਹੈ। ਔਰ ਜਿਵੇਂ ਹੀ ਸਾਨੂੰ ਇਹ ਪਤਾ ਲੱਗਿਆ ਤੇ ਜਦੋਂ ਮੈਂ ਉਰੇ ਪਹੁੰਚਿਆ, ਆ ਕੇ ਦੇਖਿਆ ਤੇ ਉਹਨਾਂ ਦੀ ਖਬਰ ਲੱਤੀ ਤੇ ਇੱਕ ਕੁੜੀ ਦਾ ਮਸਲਾ ਹੈ, ਸੋ ਕੁੜੀ ਦਾ ਮਸਲਾ ਹੋਣ ਕਰਕੇ ਸਾਡਾ ਫਰਜ਼ ਬਣਦਾ ਸੀ ਆ ਕੇ ਇਸ ਗੱਲ ਨੂੰ ਬੜਾ ਬਰੀਕੀ ਨਾਲ ਦੇਖਣਾ। ਸੋ ਜਿਹੜੇ ਬਣਦੇ, ਜਿਨ੍ਹਾਂ ਨੇ ਵੀ ਇਹ ਘਿਨਾਉਣਾ ਕੰਮ ਕੀਤਾ, ਜਿਨ੍ਹਾਂ ਨੇ ਵੀ ਇਹ ਹਰਕਤ ਕੀਤੀ ਹੈ, ਉਹ ਬੰਦੇ ਬਖਸ਼ੇ ਨਹੀਂ ਜਾਣਗੇ। ਉਹਨਾਂ ਦੇ ਉੱਤੇ ਬਣਦੀ ਹੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਦੱਸਿਆ ਮਹਿਲਾ ਵਕੀਲ ਨੇ ਕੋਈ ਵਜ੍ਹਾ ਕੀ ਸੀ, ਝਗੜਾ ਕਿਉਂ ਹੋਇਆ ਜੀ, ਗੱਲਬਾਤ ਹੋਈ?
ਉਹਨਾਂ ਨੇ ਦੱਸਿਆ, ਉਹ ਕਹਿੰਦੇ ਮੈਂ ਆਪਣੀ ਜਿਹੜੀ ਸਟੇਟਮੈਂਟ ਹੈ ਪੁਲਿਸ ਨੂੰ ਰਿਕਾਰਡ ਕਰਾ ਦੂੰਗੀ, ਜਿਹਦੇ ਤਹਿਤ ਉਹ ਕਹਿੰਦੇ ਮੈਂ ਆਪਣੇ ਕੁਲੀਗ ਦੇ ਨਾਲ ਕਿਤੋਂ ਬਾਹਰੋਂ ਆਈ ਸੀਗੀ, ਤਾਂ ਜਦੋਂ ਮੈਂ ਬਾਹਰੋਂ ਆ ਕੇ ਕਚਹਿਰੀਆਂ 'ਚ ਐਂਟਰ ਕਰਨ ਲੱਗੀ ਵੀ ਉੱਥੇ ਹੀ ਕੋਈ ਅਹ, ਜਿਹੜੇ ਕਈ ਉਹਨਾਂ ਦੇ ਨਾਲ ਦੇ ਹੋਰ ਕੁਲੀਗ ਸੀਗੇ ਵੀ ਉਹਨਾਂ ਨੇ ਇਹਨਾਂ ਦੇ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰਤੀ ਕਿਸੇ ਨੇ ਤੇ ਪੁੱਛਗਿੱਛ ਕਰਨੀ ਸ਼ੁਰੂ ਕਰਤੀ, ਕਿੱਥੋਂ ਆਈ ਹੈ, ਕਿਵੇਂ ਆਈ ਹੈ, this and that. ਉਹ ਗੱਲ ਵੱਧਦੇ ਵੱਧਦੇ ਜਾਣੀ ਕਿ ਜਦੋਂ ਇਹ ਆਫਿਸ 'ਚ ਆਪਣੇ ਗਏ ਤਾਂ ਉਹ ਹੱਥਾਪਾਈ ਤੇ ਆ ਗਏ। ਸੋ ਜ਼ਿਆਦਾ ਇਹਦੇ ਬਾਰੇ 'ਚ ਜਾਣਕਾਰੀ ਹੈ ਜਿਹੜੀ ਤੁਹਾਨੂੰ ਮੇਰੇ ਨਾਲ ਖੜੇ ਜਿਨ੍ਹਾਂ ਦੇ ਜੂਨੀਅਰ ਸੀ ਪ੍ਰਦੀਪ ਕੁਮਾਰ ਜੀ, ਇਹਦੇ ਬਾਰੇ 'ਚ ਤੁਹਾਨੂੰ ਜ਼ਿਆਦਾ ਡਿਟੇਲ 'ਚ ਦੱਸ ਦੇਣਗੇ। ਪਰ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਉਹ ਬਖਸ਼ੇ ਨਹੀਂ ਜਾਣਗੇ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ।
ਤੁਸੀਂ ਕਿਸੇ ਨੂੰ ਹਦਾਇਤ ਕੀਤੀ ਜਾਂ ਕਰਨ ਜਾ ਰਹੇ ਹੋ ਪੇਸ਼?
ਬਿਲਕੁਲ, ਮੈਂ ਹੁਣੇ ਪੁਲਿਸ ਦੇ ਨਾਲ ਗੱਲ ਕੀਤੀ ਹੈ, ਐਸਐਚਓ ਸਾਹਿਬ ਮੌਕੇ ਤੇ ਪਹੁੰਚ ਰਹੇ ਨੇ ਦੋ ਮਿੰਟ ਦੇ ਅੰਦਰ ਅੰਦਰ। He will record the statement, statement record ਕੀਤੀ ਜਾਊਗੀ ਸਾਡੀ ਉਸ ਭੈਣ ਦੀ, ਤੇ ਜਿਹੜੀ ਵੀ ਬਣਦੀ ਉਹਦੇ ਤੇ ਬਣਦੀ ਜੋ ਵਾਜਬ ਕਾਰਵਾਈ ਹੋਊਗੀ ਉਹ ਕੀਤੀ।
ਜੂਨੀਅਰ ਆ ਜੀ। ਹਾਂਜੀ।
ਜੀ ਸਾਹਿਬ, ਕੀ ਮੈਟਰ ਹੈ?
ਮੇਰੇ ਕੋਲ ਲੜਕੀ ਜੂਨੀਅਰ ਹੈ ਸਿਮਰਨਪ੍ਰੀਤ, ਇਹਨਾਂ ਨੂੰ ਮੈਂ ਕੱਲ੍ਹ ਲੁਧਿਆਣੇ ਭੇਜਿਆ ਸੀ ਕਿਸੇ ਮੈਟਰ 'ਚ, ਤੇ ਉੱਥੇ ਜੋ ਆਰਡਰ ਲੈ ਕੇ ਆਏ ਤਾਂ ਸ਼ਾਮ ਨੂੰ ਤਕਰੀਬਨ ਸਾਢੇ ਪੰਜ ਹੋ ਗਏ ਹੋਣਗੇ, ਤਾਂ ਇਹ ਬੱਸ ਸਟੈਂਡ ਉਤਰੇ ਸੀ, ਇਹਨਾਂ ਦੀ ਐਕਟਿਵਾ ਇੱਥੇ ਖੜੀ ਸੀਗੀ, ਤਾਂ ਲੜਕਾ ਮੁੰਡਾ ਬਲਵਿੰਦਰ ਆ ਉਹ ਵੀ ਮੈਨੂੰ ਕਿ ਤੁਸੀਂ ਜਾ ਕੇ ਲਿਆਓ, ਤੇ ਮੈਂ ਚਲੇ ਗਿਆ ਆਫਿਸ ਤੋਂ ਨਿਕਲ ਘਰ ਨੂੰ ਚਲੇ ਗਿਆ। ਉੱਥੋਂ ਜਦੋਂ ਲੈ ਕੇ ਆਏ ਤਾਂ ਜਿਸ ਤਰ੍ਹਾਂ ਮੈਨੂੰ ਸਿਮਰਨਪ੍ਰੀਤ ਨੇ ਦੱਸਿਆ ਵੀ ਇਹਨੂੰ ਕਮੈਂਟ ਕਰੇ ਕੁਛ ਨਾ ਲਿਖੇ ਯਾਰ, ਉੱਥੋਂ ਮੈਟਰ ਫਿਰ ਉਹਨੇ ਉਸ ਵੇਲੇ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਬਟ ਉਸ ਤੋਂ ਬਾਅਦ ਕੁਝ ਹੋਰ ਲੜਕੇ ਮੌਕੇ ਤੇ ਆ ਗਏ। ਉਹ ਜਿਹੜੇ ਆਏ ਨੇ ਮਤਲਬ ਸਿਮਰਨ ਮੌਕੇ ਤੇ ਸਾਰੀ ਡਿਟੇਲ 'ਚ ਨਾਮ ਲਿਖਾਈ ਗਈ ਉਹਨਾਂ ਦੇ। ਉਹਨਾਂ ਨੇ ਕਾਫੀ ਜ਼ਿਆਦਾ ਕੁੜੀ ਨੂੰ ਤੰਗ ਪਰੇਸ਼ਾਨ, ਬਦਤਮੀਜ਼ੀ, ਬਹੁਤ ਕੁਝ ਕੀਤਾ ਮਤਲਬ। ਉਹ
ਸੁਖਬੀਰ ਸਾਹਿਬ, ਇੱਕ ਕੱਲ੍ਹ ਦੀ ਲੁਧਿਆਣੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਮਹਿਲਾ ਵਕੀਲ ਦੇ, ਉਹਦੇ ਨਾਲ ਕੋਈ ਸਾਹਿਬ ਜਿਹੜੇ?
ਹਾਂ, ਨਹੀਂ ਸਰ, ਉਹਦੇ ਨਾਲ ਕੋਈ ਨਹੀਂ, ਉਹ ਅਲੱਗ ਮੈਟਰ ਹੈ ਜੀ, ਉਹ ਲੁਧਿਆਣੇ ਡਿਸਟ੍ਰਿਕਟ ਦਾ ਮੈਟਰ ਹੈ।
ਤੇ ਹੁਣ ਇਹਦੇ ਵਿੱਚ ਕਿੰਨੇ ਜਣੇ ਐਡਮਿਟ ਹੋਏ ਨੇ?
ਸਰ, ਇਹ 'ਚ ਸਿਮਰਪ੍ਰੀਤ ਕੌਰ ਤੇ ਬਲਵਿੰਦਰ ਕੌਰ ਐਡਮਿਟ ਨੇ ਕੱਲ੍ਹ ਸ਼ਾਮ ਦੇ।
ਕੀ ਮੰਗ ਕੀ ਕਰਦੇ ਨੇ ਮੰਤਰੀ ਜੀ ਤੁਹਾਡੇ ਕੋਲ ਆਏ ਨੇ?
ਸਰ, ਇਹੀ ਹੈ ਵੀ ਜੋ ਲੜਕੀ ਨਾਲ ਦੇਖੋ ਉਹਨਾਂ ਨੇ ਕੁੱਟਮਾਰ ਕੀਤੀ ਆ, ਮਿਸਬਿਹੇਵ ਜਾਂ ਉਹਨੂੰ ਮੋਲੈਸਟ ਕੀਤਾ, ਕੁਝ ਵੀ ਕੀਤਾ ਹੈ, ਉਹਦੇ ਰਿਗਾਰਡਿੰਗ ਦੇਖੋ ਬਣਦੀ ਕਾਰਵਾਈ ਤਾਂ ਕਰਨੀ ਚਾਹੀਦੀ।
ਬਾਹਰ ਲੈਵਲ ਤੇ ਵੀ ਕੋਈ ਡਿਸੀਜਨ ਲੈਣ ਜਾ ਰਹੇ?
ਬਾਹਰ ਲੈਵਲ ਤੇ ਸਰ ਹੁਣ ਅਸੀਂ ਅੱਜ ਛੁੱਟੀ ਸੀ, ਕੱਲ੍ਹ ਵੀ ਛੁੱਟੀ, ਫਿਰ ਮੰਡੇ ਡਿਸਕਸ਼ਨ ਕਰਾਂਗੇ ਇਸ ਮੈਟਰ ਤੇ।